ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਬਾਰੇ ਕੀਤੀ ਟਿੱਪਣੀ ਦੇ ਮਾਮਲੇ ਦੇ ਵਿੱਚ ਅੱਜ ਹੋਈ ਸੁਣਵਾਈ ਨੇ ਇੱਕ ਵਾਰ ਫਿਰ ਤੋਂ ਰਾਜਨੀਤਿਕ ਮਾਹੌਲ ਨੂੰ ਗਰਮ ਕਰਕੇ ਰੱਖ ਦਿੱਤਾ। ਇਸ ਮਾਮਲੇ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਵੱਲੋਂ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤਲਬ ਕੀਤਾ ਗਿਆ ਸੀ, ਪਰ ਅੱਜ ਰਾਜਾ ਵੜਿੰਗ ਖੁਦ ਕਮਿਸ਼ਨ ਅੱਗੇ ਪੇਸ਼ ਨਹੀਂ ਹੋਏ। ਉਹਨਾਂ ਦੀ ਥਾਂ ਉਹਨਾਂ ਦੇ ਵਕੀਲ ਅਰਸ਼ਪ੍ਰੀਤ ਸਿੰਘ ਖਡਿਆਲ ਕਮਿਸ਼ਨ ਦੇ ਸਾਹਮਣੇ ਹਾਜ਼ਰ ਹੋਏ ਸਨ। ਵਕੀਲ ਨੇ ਕਮਿਸ਼ਨ ਦੇ ਅੱਗੇ ਬੇਨਤੀ ਕੀਤੀ ਕਿ ਚੋਣਾਂ ਚੱਲ ਰਹੀਆਂ ਨੇ, ਇਸ ਲਈ ਰਾਜਾ ਵੜਿੰਗ ਨੂੰ ਚੋਣਾਂ ਤੋਂ ਬਾਅਦ ਪੇਸ਼ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਬੇਨਤੀ ਉੱਤੇ ਕਮਿਸ਼ਨ ਚੇਅਰਮੈਨ ਜਸਵੀਰ ਸਿੰਘ ਗੱਦੀ ਨੇ ਕਿਹਾ ਹੈ ਕਿ ਕਾਨੂੰਨ ਸਭ ਦੇ ਲਈ ਇੱਕੋ ਜਿਹਾ ਹੈ, ਪਰ ਚੋਣੀ ਪ੍ਰਕਿਰਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਕਮਿਸ਼ਨ ਨੇ ਰਾਜਾ ਵੜਿੰਗ ਨੂੰ ਚੋਣਾਂ ਤੋਂ ਬਾਅਦ ਦੀ ਮਿਤੀ ਉੱਤੇ ਪੇਸ਼ ਹੋਣ ਦਾ ਸਮਾਂ ਦਿੱਤਾ ਹੈ। ਹੁਣ ਸਭ ਦੀਆਂ ਨਜ਼ਰਾਂ ਚੋਣਾਂ ਤੋਂ ਬਾਅਦ ਦੀ ਸੁਣਵਾਈ ਉੱਤੇ ਰਹਿਣਗੀਆਂ, ਜਿੱਥੇ ਇਹ ਪਤਾ ਲੱਗੇਗਾ ਕਿ ਰਾਜਾ ਵੜਿੰਗ ਖੁਦ ਕਮਿਸ਼ਨ ਅੱਗੇ ਪੇਸ਼ ਹੁੰਦੇ ਹਨ ਜਾਂ ਨਹੀਂ।
ਇਹਦੇ ਵਿੱਚ ਅਸੀਂ ਇਹਨਾਂ ਕੋਲੋਂ ਇਹ ਮੋਰਲ ਕੋਡ ਆਫ ਕੰਡਕਟ ਕੀ ਕਹਿੰਦਾ ਆ, ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੈਨੂਅਲਸ ਨੇ, ਚਾਹੇ ਉਹ ਕੈਂਡੀਡੇਟ ਲਈ ਨੇ, ਚਾਹੇ ਉਹ ਆਫੀਸਰਸ ਦੇ ਲਈ ਨੇ, ਉਹ ਸਾਰੇ ਮੈਨੂਅਲ ਮੰਗਵਾਏ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੈਨੂਅਲ ਜਿਹੜੇ ਆ ਇਹ ਉਮੀਦਵਾਰਾਂ ਨੂੰ ਦਿੱਤੇ ਜਾਂਦੇ ਆ, ਅਫਸਰਾਂ ਨੂੰ ਦਿੱਤੇ ਜਾਂਦੇ ਆ, ਚੋਣ ਪ੍ਰਕਿਰਿਆ ਤੋਂ ਬਾਅਦ ਨਾਲੇ ਜਮ੍ਹਾਂ ਕਰਾ ਲਏ ਜਾਂਦੇ ਆ। ਅਸੀਂ ਇਹ ਸਾਰੀ ਇਸ ਪ੍ਰਕਿਰਿਆ ਇਹਨਾਂ ਕੋਲੋਂ ਡਾਕੂਮੈਂਟ ਦੇ ਵਿੱਚ ਰੂਰਲ ਬੁੱਕਾਂ ਸਮੇਤ ਮੰਗੀ ਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ 17 ਤਰੀਕ ਨੂੰ ਸਾਡੇ ਕੋਲ ਸਾਰੇ ਡਾਕੂਮੈਂਟ ਹੋਣਗੇ। ਨਵੀਂ ਡਿਵੈਲਪਮੈਂਟ ਦੇ ਵਿੱਚ ਇੱਕ ਕਮਿਸ਼ਨ ਵੱਲੋਂ ਇਹ ਕੀਤਾ ਗਿਆ ਆ ਕਿ ਐਸਐਸਪੀ ਕਪੂਰਥਲਾ, ਜਿਨ੍ਹਾਂ ਨੇ ਰਾਜਾ ਵੜਿੰਗ ਜੀ ਉੱਤੇ ਐਸਸੀ ਐਸਟੀ ਐਕਟ ਨੂੰ ਫਰੇਮ ਕੀਤਾ ਆ ਔਰ ਬੀਐਨਐਸ ਦੀਆਂ ਕੁਝ ਧਾਰਾਵਾਂ ਲਗਾਈਆਂ ਨੇ, ਇਹ ਤੋਂ ਬਾਅਦ ਦੀ ਜਿਹੜੀ ਕਾਰਵਾਈ ਉਹਨਾਂ ਨੇ ਕਿਆ ਕੀਤੀ, ਅਗਲੇ 72 ਘੰਟੇ 'ਚ ਉਹਨਾਂ ਨੇ ਕਿਆ ਕਾਰਵਾਈ ਕੀਤੀ ਕਰਨਗੇ ਜਾਂ ਕੀਤੀ ਆ, ਉਹਦੇ 'ਚੋਂ ਗ੍ਰਿਫਤਾਰੀ ਹੋ ਸਕਦੀ ਆ, ਉਹਦੇ 'ਚੋਂ ਛਾਪੇਮਾਰੀ ਹੋ ਸਕਦੀ ਆ, ਉਹਦੇ 'ਚ ਹੋਰ ਕਿਆ ਕਿਆ ਕੀਤਾ ਉਹਨਾਂ ਨੇ, ਉਹ ਸਾਰੀ ਰਿਪੋਰਟ ਅਸੀਂ 10 ਨਵੰਬਰ ਨੂੰ ਜਿਹੜਾ ਵਰਕਿੰਗ ਡੇ, ਕੱਲ੍ਹ ਤੋਂ ਬਾਅਦ ਦਾ ਜਿਹੜਾ ਵਰਕਿੰਗ ਡੇ ਆ, ਉਹਦੇ 'ਚ ਇਹ ਮੰਗੀ ਆ। ਔਰ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਮਾਣ ਸਨਮਾਨ ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦਾ, ਉਹਨਾਂ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਲੀਡਰ, ਕੋਈ ਵੀ ਹੋਰ ਸਮਾਜਿਕ ਜਥੇਬੰਦੀ ਇਹੋ ਜਿਹਾ ਗਲਤ ਪ੍ਰਚਾਰ ਨਾ ਕਰੇ। ਦੇਖੋ, ਇਹ ਮਾਮਲਾ ਚੋਣਾਂ ਨਾਲ ਰਿਲੇਟਡ ਨਹੀਂ ਹੈਗਾ, ਇਹ ਮਾਮਲਾ ਇੱਕ ਕਮਿਊਨਿਟੀ ਦੇ ਮਾਣ ਸਨਮਾਨ ਔਰ ਅਪਮਾਨ ਦਾ ਮੁੱਦਾ ਹੈਗਾ ਆ। ਚੋਣਾਂ ਤਾਂ ਆਉਂਦੀਆਂ ਆ, ਜਾਂਦੀਆਂ ਆ, ਲੇਕਿਨ ਚੋਣਾਂ ਦੇ ਵਿੱਚ ਕਿਉਂਕਿ ਸਮਾਂ ਚੋਣਾਂ ਦਾ ਸੀ ਜਦੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਬਾਰੇ, ਔਰ ਉਹਨਾਂ ਨੂੰ ਦੇਖੋ ਇੰਨੇ ਪੜ੍ਹੇ ਲਿਖੇ ਸੀ, 8 ਵਾਰ ਦੇ ਮੈਂਬਰ ਪਾਰਲੀਮੈਂਟ ਹੈ, ਬੀਏ ਆਨਰਸ ਬੰਬੇ ਖਾਲਸਾ ਕਾਲਜ ਤੋਂ ਆ, ਐਮਏ ਪੋਸਟ ਗ੍ਰੈਜੂਏਟ ਉੱਥੋਂ ਨੇ, ਉਹਨਾਂ ਵੱਡੇ ਐਸਸੀ ਕਮਿਸ਼ਨ ਤੱਕ ਦੇ ਨੈਸ਼ਨਲ ਚੇਅਰਮੈਨ ਰਹਿ ਚੁੱਕੇ ਨੇ, ਗਵਰਨਰ ਰਹਿ ਚੁੱਕੇ ਨੇ ਬਿਹਾਰ ਦੇ, ਔਰ ਉਹਨਾਂ ਬਾਰੇ ਇੱਦਾਂ ਸ਼ਬਦਾਵਲੀ ਵਰਤਣੀ, ਉਹ ਵੀ ਮਜ਼੍ਹਬੀ ਸਿੱਖ ਭਾਈਚਾਰੇ ਦਾ ਸ਼ਬਦਾਵਲੀ ਇੱਦਾਂ ਨਾਮ ਲੈ ਕੇ ਵਰਤੀ ਗਈ ਆ, ਉਹਦੇ 'ਤੇ ਅਸੀਂ ਸੂ ਮੋਟੋ ਲਿਆ ਸੀ।
ਕਿਉਂਕਿ ਉਹਨਾਂ ਨੂੰ ਵਕੀਲ ਆਪਣਾ ਪੱਖ ਰੱਖਣ ਦਾ, ਆਪਣੇ ਕੋਲੋਂ ਪੇਸ਼ੀ ਤੋਂ ਛੋਟ ਲੈਣ ਦਾ, ਆਪਣਾ ਤਰੀਕ ਇਹਨਾਂ ਦਾ, ਉਹਨਾਂ ਦਾ ਵੀ ਇਹ ਰਾਈਟ ਹੈਗਾ, ਉਹਨੂੰ ਅਸੀਂ ਵਿਚਾਰਾਂਗੇ ਤੇ ਉਹਨੂੰ ਸਮਾਂ ਜਿਹੜਾ ਆ ਉਹ ਜ਼ਰੂਰ ਐਕਸਟੈਂਡ ਕਰਾਂਗੇ।
ਜਿਹੜੀ ਤੁਸੀਂ ਆਰਓ ਨੂੰ ਇੱਕ ਪੱਤਰ ਦੁਬਾਰਾ ਭੇਜਿਆ ਸੀਗਾ ਕਿ ਰਾਜਾ ਵੜਿੰਗ ਨੂੰ ਤੜੀਪਾਰ ਕਿਉਂ ਨਹੀਂ ਕੀਤਾ ਗਿਆ ਤਰਨ ਤਾਰਨ ਤੋਂ, ਉਸ ਦਾ ਜਵਾਬ ਸਾਨੂੰ ਦੇਣਾ ਚਾਹਾਂਗੇ।
ਅਸੀਂ ਆਰਓ ਰਿਟਰਨਿੰਗ ਆਫੀਸਰ ਤਰਨਤਾਰਨ ਨੂੰ ਬੁਲਾਇਆ ਸੀ, ਲੇਕਿਨ ਉਹ ਉਸ ਦਿਨ ਨਹੀਂ ਆਏ ਸੀ। ਉਹਨਾਂ ਦੀ ਜਗ੍ਹਾ ਤੇ ਨਾਇਬ ਤਹਿਸੀਲਦਾਰ ਆਇਆ ਸੀ ਔਰ ਅਧੂਰੀ ਰਿਪੋਰਟ ਲੈ ਕੇ ਆਇਆ ਸੀ। ਉਹਦੇ ਤੇ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਜਿਹੜੇ ਜ਼ਿਲ੍ਹਾ ਇਲੈਕਸ਼ਨ ਆਫੀਸਰ ਨੇ, ਜਿਹੜੇ ਮੌਜੂਦਾ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਅਸੀਂ ਇਹ ਰਿਪੋਰਟ ਜਿਹੜੀ ਉਹਨਾਂ ਕੋਲੋਂ ਮੰਗੀ ਸੀਗੀ, ਉਹਨਾਂ ਦਾ ਸਾਡੇ ਕੋਲ ਬਕਾਇਦਾ ਮੇਲ ਦੇ ਮਾਧਿਅਮ ਤੋਂ ਇਹ ਉੱਤਰ ਆਇਆ। ਉਹਨਾਂ ਨੇ ਬੇਨਤੀ ਕੀਤੀ ਹੈ ਸੇਵਾ ਵਿਖੇ ਮਾਨਯੋਗ ਚੇਅਰਮੈਨ ਲਿਖ ਕੇ, ਔਰ ਬੇਨਤੀ ਉਹਨਾਂ ਨੇ ਲਿਖੀ ਹੈ। ਬੇਨਤੀ ਦੇ ਵਿੱਚ ਉਹਨਾਂ ਨੇ ਸਮਾਂ ਇਹ ਮੰਗਿਆ ਆ ਕਿ ਸਾਨੂੰ 6 ਤਰੀਕ ਚੋਣਾਂ ਚੱਲ ਰਹੀਆਂ ਆ, ਚੋਣਾਂ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲਿਖਿਆ ਕੰਮਕਾਰ ਹੁੰਦੇ ਨੇ, ਕਿਰਪਾ ਕਰਕੇ ਸਾਨੂੰ 6 ਤਰੀਕ ਦੀ ਛੋਟ ਦਿੱਤੀ ਜਾਵੇ। ਉਹਨਾਂ ਦੀ ਬੇਨਤੀ ਨੂੰ ਜ਼ਿਲ੍ਹਾ ਇਲੈਕਸ਼ਨ ਅਫਸਰ ਕਮ ਡਿਪਟੀ ਕਮਿਸ਼ਨਰ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਜਿਹੜਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜੀ ਅੱਜ ਚਿੱਠੀ ਜਾਰੀ ਕੀਤੀ ਆ, ਉਹਨਾਂ ਨੂੰ 17 ਤਰੀਕ ਦਾ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜਿਹੜਾ ਨੈਕਸਟ ਵਰਕਿੰਗ ਡੇ ਆ ਉਹ ਅਸੀਂ ਦਿੱਤਾ 17 ਨਵੰਬਰ ਆਉਂਦਾ ਆ।
ਪਰ ਜਿਹੜਾ ਚੋਣ ਪ੍ਰਕਿਰਿਆ ਦੌਰਾਨ ਤੁਸੀਂ